ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਅੱਜ 4 ਤਰੀਕ ਦਾ 9ਵਾਂ ਮਹੀਨਾ 2024 ਤੇ ਪਤਾ ਕੀ ਗੱਲ, ਅੱਜ ਪਹਿਲਾਂ ਵਾਲੀ ਵੀਡੀਓ 'ਚ ਤੇ ਹੁਣ ਵੀ ਮੈਂ 2028 ਕਹਿਣ ਲੱਗਾ।
ਸ਼ਰਮਾ
ਸਰਮਾ ਸਰਮਾ ਹੀ ਹੋਵੇ ਹੁਣ ਤਾਂ ਯਾਰ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਬਾਈ, ਜਿਹੜਾ ਇੱਥੋਂ ਤੱਕ ਪਹੁੰਚਾਇਆ ਮੈਨੂੰ, ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਬਾਈ ਕੈਨੇਡਾ ਵਾਲਿਆਂ ਦੀ ਤੇ ਜਤਿੰਦਰ ਧਾਮੀ ਦੀ, ਜਿਨ੍ਹਾਂ ਨੇ ਮੈਨੂੰ ਜੀਪ ਗਿਫਟ ਕੀਤੀ ਆ। Thank you ਬਾਈ, ਧੰਨਵਾਦ ਦਿਲੋਂ ਕਹਿਣਾ। ਤੇ ਅੱਜ ਬਾਈ ਟਰੈਕਟਰ ਦਿਖਾਵਾਂਗੇ ਆਪਾਂ ਇੱਕੋ ਮਾਲਕ ਦੇ, ਲੋਨ ਫਾਈਨੈਂਸ ਹੋ ਜੂ, ਪੁਰਾਣੇ ਕੱਟੇ ਜਾਣਗੇ। ਦੱਬ ਕੇ ਲਾਇਕ, ਕਮੈਂਟ, ਸ਼ੇਅਰ ਕਰ ਦਿਓ ਵੀਰੇ। ਪੇਜ ਨੂੰ ਕਰ ਲਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi ਸਾਹਿਬ, ਦੋਨੇ ਚੈਨਲ ਬਾਈ ਮੇਰੇ ਆਪਦੇ ਆ। ਸਟਾਰਟਿੰਗ 'ਚ ਹੀ ਦੱਸ ਦੇਣਾ ਬਾਈ ਮੋਬਾਈਲ ਨੰਬਰ, WhatsApp number ਹੈਗਾ 88729 45145, ਕਾਲਿੰਗ ਨੰਬਰ 9478845145। ਠੀਕ ਹੈ ਜੀ। ਸਭ ਤੋਂ ਪਹਿਲਾਂ ਭੁੱਲਰ ਆ ਗਿਆ ਸੋਨਾਲੀਕਾ 18 ਮਾਡਲ ਆ, ਹਰਿਆਣਾ ਨੰਬਰ ਆ, NOC ਮਿਲ ਜੂਗੀ, ਪੁਰਾਣਾ ਕੱਟਿਆ ਜੀ ਹੋ ਜੂ।
ਸੋਨਾਲੀਕਾ।
ਠੀਕ ਹੈ ਗੱਲ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗਾ ਬਾਈ 80-85 ਪੈਸੇ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਸਭ ਕੁਝ ਮਿਲੂਗਾ।
ਹਾਂਜੀ ਹਾਂਜੀ,
ਜੇ ਟਰੈਕਟਰ ਦੇ ਵਿੱਚ ਵੀਡੀਓ 'ਚ ਨਾ ਆਇਆ ਕੁਝ ਮਿਲੂਗਾ।
ਠੀਕ ਹੈ ਜੀ।
5,20,000 ਡਿਮਾਂਡ ਆ ਬਾਈ।
ਹਾਂਜੀ,
2 20
ਘੈਂਟ ਗੱਲਬਾਤ ਆ, ਸੋਹਣਾ ਟਰੈਕਟਰ ਆ, ਵੇਟ ਲੱਗਿਆ।
ਇਹ ਟਰੈਕਟਰ ਦੇ ਦਾਂਗੇ ਜੀ 4,80,000 ਰੁਪਏ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਆਪਾਂ ਮਾਨਤਾਨ ਹੋਰ ਵੀ ਹੋ ਜੂਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੌਂਡੀਅਰ, ਕੋਕਾ ਪੀਸੀ ਹੈ ਬਾਈ, ਪਿਛਲੇ ਟਾਇਰ ਤਾਂ ਨਵੇਂ ਹੀ ਆ, ਮੂਹਰਲੇ ਹੈਗੇ ਬਾਈ 75-80 ਪੈਸੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡੈਕ ਡੁੱਕ ਦਾ ਵਿੱਚ ਵਿੱਚ ਆ ਬਾਈ।
ਜੌਂਡੀਅਰ 50 50। ਹਾਂਜੀ ਹਾਂਜੀ, ਆਹ ਡੈਕ ਵਿੱਚ ਹੀ ਹੈ, ਵਿੱਚ ਹੀ ਹੈ ਡੈਕ
ਇਹ 14 ਮਾਡਲ ਆ, 4,65,000। ਕਿੰਨੇ ਦਾ ਬਾਈ ਇਹ?
ਹਰਿਆਣਾ ਨੰਬਰ।
35,000 ਦਾ ਕਹਿੰਦਾ ਯਾਰ। 4,35,000 ਦਾ ਦੇ ਦਾਂਗੇ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਸੇਠ ਜੀ।
ਠੀਕ ਹੈ ਜੀ। ਅੱਗੇ ਆ ਗਿਆ ਫਾਰਮ 60।
ਉਹ ਤੋਂ ਬਾਅਦ ਫਾਰਮ 60 ਬਾਈ, ਇਹ ਵੀ ਟਰੈਕਟਰ ਬਾਈ ਕੋਕਾ ਪੀਸੀ ਆ, ਮਿੱਟੀ ਦੇ ਟਾਇਰ ਨਵੇਂ ਆ, ਨਵੇਂ ਆ ਬਾਈ,
ਹਾਂਜੀ ਹਾਂਜੀ
ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ, ਹਰਿਆਣਾ ਨੰਬਰ ਆ, ਐਸੀ ਰੇਟ ਮਿਲੂ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੁੰਦਾ ਜੀ।
ਹਾਂਜੀ, ਅੱਛਾ ਜੀ।
255 ਡਿਮਾਂਡ ਆ, 2.25 ਲੱਖ ਦਾ ਦੇ ਦੂੰ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਹੈਗਾ ਜੀ 52 10, ਜਮਾ ਨਵਾਂ ਟਰੈਕਟਰ ਆ, ਟਾਇਰ ਨਾਲ ਦੇ ਬਾਈ ਇਹਦੇ ਚਾਰੇ ਚਾਰੇ ਟਾਇਰ ਨਾਲ ਦੇ ਜੀ, 80-85 ਪੈਸੇ ਟਾਇਰ ਨੇ, ਦੋ ਟਾਇਰ ਨੇ, ਪੁਰਾਣਾ ਹਰਿਆਣਾ ਨੰਬਰ ਆ, HR 24 ਸੱਤਾ ਹੈ ਨਾ ਬਾਈ, ਹਾਂ ਸੱਤਾ।
ਜੌਂਡੀਅਰ ਚਾਰੇ ਟਾਇਰ ਨਾਲ ਦੇ।
ਠੀਕ ਹੈ। NOC ਦਾ ਖਰਚਾ ਸਾਡਾ ਹੋਊਗਾ, ਨਾ ਕਰਾਉਣ ਦਾ ਤੇ ਬੀਮਾ ਤੁਹਾਡਾ, 9,000 ਰੁਪਇਆ ਖਰਚਾ ਹੁੰਦਾ, 9 7 20 ਮਾਡਲ ਆ, 7,10,000 ਦੇ ਆਪਣੇ ਕੋਲ।
ਹਾਂਜੀ
6 ਲੱਖ ਕਿੰਨਾ?
85,000।
80,000 ਰੁਪਏ ਦਾ ਲੈ ਜਾਓ, ਬਾਕੀ ਮੌਕਾ ਦੇਖਾਂਗੇ ਵੀਰੇ। ਉਸ ਤੋਂ ਬਾਅਦ ਆ ਗਿਆ MM master mileage super, ਤਿੰਨ ਸਿਲੰਡਰ ਹੁੰਦਾ ਬਾਈ, ਪੰਜਾਬ ਨੰਬਰ ਹੈ, ਟਾਇਰ ਬਿਲਕੁਲ ਤਾਜ਼ੇ ਪਾਈ ਹਨਾ।
MM ਇਹ ਹਾਂ।
ਲੋਨ ਫਾਈਨੈਂਸ ਹੋ ਜੂ ਬਾਈ।
ਹਾਂਜੀ।
ਲੋਨ ਫਾਈਨੈਂਸ ਤੇ 3.5 3.75 ਲੱਖ ਰੁਪਇਆ ਹੋ ਜੂਗਾ।
ਤਾਜ਼ਾ ਟਰੈਕਟਰ ਜਮਾ ਮੜੀ ਜਾਂਦਾ ਬਾਬਾ।
ਠੀਕ ਹੈ, 4 ਲੱਖ 10 ਹਜ਼ਾਰ ਲੱਗੂਗਾ ਸਰ। ਕਿੰਨੇ ਦਾ? 80,000 ਦਾ ਬਾਈ ਕਹਿੰਦਾ, 80,000 ਦਾ ਲੈ ਜਾਓ, ਜਿਹੜਾ ਮੂੰਹ ਚੋਂ ਨਿਕਲ ਗਿਆ। ਆਇਆ ਦੋ ਟਰੈਕਟਰ ਹੋਰ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਜੀ ਝੋਟਾ ਟਰੈਕਟਰ 963, ਟਾਇਰ ਚਾਰੇ ਇਹਦੇ ਵੀ 95 ਪੈਸੇ ਕੀ ਨਵੇਂ ਹੀ ਆ ਬਾਈ।
ਝੋਟਾ 963।
ਚੰਗਾ ਬਾਈ ਗਾਟ ਲੱਗਿਆ, ਠੰਡਾ ਫੱਟੀ ਸਭ ਕੁਝ ਨਾਲ ਬਾਈ, 3 ਸਪੀਡ, ਡਬਲ ਡਿਸਟ੍ਰੀਬਿਊਟਰ, ਇਹ ਲਗਭਗ ਸਾਰਾ ਕੁਝ ਹੀ ਹੈ ਬਾਈ, ਦੱਸਣ ਦੀ ਲੋੜ ਹੀ ਨਹੀਂ।
ਹਾਂਜੀ, ਨਵਾਂ ਹੀ ਆ, ਜਮਾ ਤਾਜ਼ਾ ਹੈ।
ਨਵਾਂ ਟਰੈਕਟਰ ਹਾਰ ਪਾ ਕੇ ਲੈ ਜਾਓ ਬੇਸ਼ੱਕ। 21 ਮਾਡਲ, 725 ਲਿਖਿਆ, 6 ਲੱਖ ਕਿੰਨੇ ਦਾ?
95,000।
ਪੂਰੇ 90,000 ਦਾ ਟਰੈਕਟਰ ਲੈ ਜਾਓ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ, ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਬਾਈ।
ਸਹੀ ਗੱਲ ਹੈ।
ਉਸ ਤੋਂ ਬਾਅਦ ਫੇਰ 18 ਮਾਡਲ ਆ ਗਿਆ ਬਾਈ, ਸ਼ਮੀਰੇ ਕੋਲ ਹੀ ਨਹੀਂ ਭਰਾ ਬਣ ਕੇ। ਟਾਇਰ ਹੈਗਾ ਬਾਈ 90 95 ਪੈਸੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਨਾਲ ਆ ਬਾਈ। ਜੇ ਕੁਛ ਨਾ ਵੀਡੀਓ 'ਚ ਹੋਇਆ ਮਿਲੂਗਾ ਸਰ। ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਡਬਲ,
100 ਮਾਡਲ।
18 ਮਾਡਲ ਆ ਜੀ, ਲੋਨ ਫਾਈਨੈਂਸ ਹੋ ਜੂਗਾ। ਠੀਕ ਆ, 538 ਲਿਖਿਆ ਜੀ, 4 ਲੱਖ ਕਿੰਨੇ ਦਾ?
5 10 ਦਾ।
ਨਾ ਨਾ ਬਈ, ਨਵਾਂ ਰੱਖ ਲੈ, ਦੱਸ ਦੇ ਕਿੰਨੇ ਦਾ?
ਨਹੀਂ, ਮੈਂ ਕਿਹਾ ਕਿਉਂ, ਨਵਾਂ ਟਰੈਕਟਰ ਆ ਜਾਵਾਂ ਵੀਰੇ। ਨਹੀਂ, 10 ਦਾ।
ਹੂੰ।
90,000 ਦਾ ਕਹਿੰਦਾ, 95,000, ਪੂਰੇ 5 ਲੱਖ ਦਾ ਲੈ ਜਾਓ ਬਾਈ, ਕੁਛ ਕਹੀ ਹੋਵੇ ਭਰਾ ਮੇਰਾ।
ਨਹੀਂ, ਨਹੀਂ, ਮੈਂ ਕਿਹਾ।
ਠੀਕ ਹੈ ਜੀ।
ਠੀਕ ਹੈ ਗੱਲ ਆ।
ਅੱਗੇ ਫੋਨ ਨੰਬਰ ਬੋਲ ਦਿਓ।
ਵੀਡੀਓ ਨੂੰ ਦੱਬ ਕੇ ਬਾਈ ਲਾਈਕ ਕਮੈਂਟ ਸ਼ੇਅਰ ਕਰ ਦਿਓ। ਸ਼ਰਮਾ ਤਲਵੰਡੀ ਸਾਬੋ, ਭੁੱਲਰ ਤਲਵੰਡੀ, ਦੋਨੇ ਚੈਨਲ ਮੇਰੇ ਆ ਵੀਰੇ। ਠੀਕ ਹੈ, ਕਮੈਂਟ ਕਰਿਆ ਕਰੋ ਬਾਈ ਦੱਬ ਕੇ, ਪੜਨ ਦਾ ਸ਼ੌਂਕ ਆ, ਔਕਾਤ ਪਤਾ ਲੱਗ ਜਾਂਦਾ ਬੰਦੇ ਦੀ ਕਮੈਂਟਾਂ ਨਾਲ, ਕਹਿ ਜੀ ਔਕਾਤ। ਠੀਕ ਹੈ ਜੀ। ਤੇ WhatsApp number 88729 45145, calling number 94788 45। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।